ਇਹ 5 ਦਿਨ ਦੇ ਮੇਲੇ 'ਚ ਐਵਰੇਜ ਹਰ ਰੋਜ਼ ਚਾਰ ਸਮਾਗਮ ਹੁੰਦੇ ਆ ਤੇ ਹਰ ਤਰ੍ਹਾਂ ਕੋਸ਼ਿਸ਼ ਕਰੀਦੀ ਆ ਟਾਈਮ ਦੀ ਆਪਣੇ ਵੱਲੋਂ ਵੀ, ਪਰ ਕਈ ਕਾਰਨਾਂ ਕਰਕੇ ਥੋੜ੍ਹਾ ਥੋੜ੍ਹਾ ਅੱਗਾ ਪਿੱਛਾ ਵੀ ਹੋ ਜਾਂਦਾ। ਸਾਡੇ ਕੋਲ ਸਾਡੇ ਜਿਹੜੇ ਤੀਜੇ ਵਕਤਾ ਨੇ, DR.KANWALJIT Singh ji, ਉਹ ਪਹੁੰਚ ਗਏ ਆ ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ 10 ਮਿੰਟ ਲਈ ਉਹ ਸਾਡੇ ਸਰੋਤਿਆਂ ਦੇ ਰੂਬਰੂ ਹੋਣ। ਗੁਰੂ ਅੰਗਦ ਦੇਵ ਕਾਲਜ ਖਡੂਰ ਸਾਹਿਬ punjabi ਵਿਭਾਗ ਦੇ ਮੁਖੀ, ਬਹੁਤ ਬਹੁਤ ਸਵਾਗਤ ਉਹਨਾਂ ਦਾ। ਆਓ ਸਰ।
ਬਹੁਤ ਹੀ ਸਤਿਕਾਰਯੋਗ ਹਾਜ਼ਰੀਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਅਕੀਦਤ ਪੇਸ਼ ਕਰਨ ਦਾ ਮੌਕਾ ਹੁੰਦਾ, ਉਂਝ ਕੋਈ ਆਪਣਾ ਦਾਅਵਾ ਨਹੀਂ ਕਿ ਬਹੁਤ ਵੱਡੀ ਗੱਲ ਕੋਈ ਕਰਨੀ ਹੈ। ਥੋੜ੍ਹਾ ਮੈਂ ਦੇਰ ਨਾਲ ਪਹੁੰਚਿਆ, ਉਹਦੇ ਲਈ ਮੈਂ ਖਿਮਾ ਜਾਚਨਾ ਕਰਦਾ। ਪਤਾ ਨਹੀਂ ਅਕਸਰ ਮੈਂ ਲੇਟ ਕਿਉਂ ਹੋ ਜਾਂਦਾ। ਇਹ ਜਿਹੜੀ ਚਰਚਾ ਤੁਸੀਂ ਕਰ ਰਹੇ ਹੋ, ਉਹਦੇ 'ਚ ਮੇਰੇ ਤੋਂ ਪਹਿਲਾਂ ਜ਼ਿੰਮੇਵਾਰ ਤੇ ਜ਼ਹੀਨ ਸ਼ਖਸੀਅਤਾਂ ਨੇ ਆਪਣਾ ਪ੍ਰਵਚਨ ਰੱਖਿਆ। ਮੈਂ ਇੱਕ ਦੋ ਨੁਕਤੇ ਹੀ ਸਾਂਝੇ ਕਰਨੇ ਆ। ਜਿਹੜਾ ਨੁਕਤਾ ਡਾਕਟਰ ਸਾਹਿਬ ਡਾਕਟਰ ਮਹਿੰਦਰ ਸਿੰਘ ਜੀ ਡਿਸਕਸ ਕਰ ਰਹੇ ਸੀ, ਹੋ ਸਕਦਾ ਉਹਨਾਂ ਨੇ ਸਾਰੇ ਪੱਖ ਡਿਸਕਸ ਕੀਤੇ ਹੀ ਹੋਣ ਇੱਥੇ। ਉਹਦੇ 'ਚ ਜਿਹੜਾ ਸੰਕਟ ਦਰਪੇਸ਼ ਹੈ, ਉਹ ਜ਼ਿੰਦਗੀ ਨੂੰ ਦਰਪੇਸ਼ ਸੰਕਟ ਹੈ, ਜਿਹੜਾ ਟੈਕਨੀਕ ਨੇ ਪੈਦਾ ਕੀਤਾ। ਕੱਲ੍ਹ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਇੱਕ ਫੰਕਸ਼ਨ ਸੀਗਾ, ਉੱਥੇ ਫਾਰਮਾਸਿਊਟੀਕਲ ਡਿਪਾਰਟਮੈਂਟ ਦੇ ਪ੍ਰੋਫੈਸਰ ਸਾਹਿਬਾਨ ਨਾਲ ਗੱਲ ਚੱਲ ਰਹੀ ਸੀ, ਤਾਂ ਉਹਨਾਂ ਕਿਸੇ ਸਰਵੇ ਦੇ ਹਵਾਲੇ ਨਾਲ ਗੱਲ ਦੱਸੀ ਕਿ ਉਸ ਸਰਵੇ ਦੇ ਅਨੁਸਾਰ ਜਿਹੜੀ ਤਕਨੀਕ ਤੋਂ ਅਸਰ ਅੰਦਾਜ਼ ਹੋਈ ਪੀੜ੍ਹੀ ਹੈ, ਜਿਹੜੀ ਹਰ ਗੱਲ ਲਈ ਨਿਰਭਰ ਹੋ ਚੁੱਕੀ ਹੈ ਨਵੇਂ ਸੰਦਾਂ ਦੇ ਉੱਤੇ, ਜਿਹੜੇ ਨਵੇਂ ਟੂਲ ਉਹਨੂੰ ਮਿਲਦੇ ਨੇ ਖੋਜ ਦੇ, ਉਹਦਾ ਕਰਕੇ ਉਹਨਾਂ ਦੀ ਸਿਰਜਣਾਤਮਕ ਸ਼ਕਤੀ, ਸਿਰਜਣਾਤਮਕ ਸਮਰੱਥਾ ਤੇ ਤਾਰਕਿਕ ਸਮਰੱਥਾ 70% ਤੱਕ ਘਟ ਗਈ ਹੈ। ਸੋ ਇਹ ਇੱਕ ਸਾਂਝਾ ਸੰਕਟ ਹੈ ਜੋ ਨਾ ਸਿਰਫ ਸਾਹਿਤ ਨੂੰ ਦਰਪੇਸ਼ ਹੈ, ਇਹ ਜ਼ਿੰਦਗੀ ਦੇ ਹਰ ਖੇਤਰ ਨੂੰ ਦਰਪੇਸ਼ ਹੈ, ਜਿਹਦਾ ਕਰਕੇ ਬੰਦੇ ਦੀ ਕ੍ਰਿਟੀਕਲ ਥਿੰਕਿੰਗ ਮਰ ਰਹੀ ਹੈ। ਉਸ ਤੋਂ ਇਲਾਵਾ ਬੰਦੇ ਦੀ ਸੈਂਸਿਟੀਵਿਟੀ ਮਰ ਰਹੀ ਹੈ।
ਤੇ ਇਸ ਨੂੰ ਸਾਜ਼ਿਸ਼ੀ ਨੁਕਤੇ ਤੋਂ ਦੇਖਣ ਵਾਲੇ ਜਿਹੜੇ ਕਨਸਪੀਰੇਸੀ ਥਿਊਰੀਜ਼ ਦੇ ਤੌਰ ਤੇ ਇਸ ਨੂੰ ਦੇਖਦੇ ਨੇ, ਉਹ ਵੱਖਰੀ ਤਰ੍ਹਾਂ ਇਹਦੀ ਵਿਆਖਿਆ ਕਰ ਰਹੇ ਨੇ। ਜਿਹੜੇ ਉਂਝ ਆਜ਼ਾਦ ਖਿਆਲ ਚਿੰਤਕ ਨੇ, ਉਹ ਆਪਣੇ ਤਰੀਕੇ ਨਾਲ ਇਹਦੀ ਗੱਲ ਕਰ ਰਹੇ ਨੇ। ਤਾਂ ਸਾਡੇ ਲਈ ਵੀ ਇਹ ਗੱਲ ਕਰਨੀ ਬਣਦੀ ਹੈ, ਕਿਉਂਕਿ ਅਸੀਂ ਹਰ ਕੋਈ ਤਕਨੀਕ ਦੀ ਸਹਾਇਤਾ ਲੈ ਰਹੇ ਹਾਂ। ਇਹਦੇ ਨਾਲ ਹੌਲੀ ਹੌਲੀ ਬੰਦਾ ਘੜਿਆ ਜਾ ਰਿਹਾ।
ਭਾਜੀ।
ਮੈਂ ਇੱਕ ਕਾਲਜ ਦਾ ਅਧਿਆਪਕ ਹਾਂ, ਗ੍ਰੈਜੂਏਸ਼ਨ ਦੇ ਵਿਦਿਆਰਥੀਆਂ ਨੂੰ ਪੜ੍ਹਾਉਂਦਾ, ਤੇ ਮੈਂ ਇਹ ਤਬਦੀਲੀ ਦੇਖੀ ਹੈ ਬੱਚਿਆਂ ਦੇ ਵਿੱਚ ਕਿ ਜਿਹੜੇ ਬੱਚੇ ਨੂੰ 2011 ਚ ਪੜ੍ਹਾ ਰਹੇ ਸੀ, 12 ਚ ਪੜ੍ਹਾ ਰਹੇ ਸੀਗੇ, ਕਰੋਨਾ ਤੋਂ ਬਾਅਦ ਉਸ ਤਰ੍ਹਾਂ ਦਾ ਬੱਚਾ ਨਹੀਂ ਹੁਣ ਆ ਰਿਹਾ ਸਾਹਮਣੇ, ਕਿਉਂਕਿ ਕਰੋਨਾ ਪੀਰੀਅਡ ਦੇ ਵਿੱਚ ਬੱਚੇ ਦੀ ਐਜੂਕੇਸ਼ਨ ਦੇ ਵਿੱਚ ਟੈਕਨੀਕ ਨੇ ਬਹੁਤ ਜ਼ਿਆਦਾ ਆਪਣਾ ਥਾਂ ਬਣਾ ਲਿਆ।
ਇੱਥੇ ਠੀਕ ਹੈ ਨਾ? ਇੱਥੇ ਇੱਥੇ ਠੀਕ ਹੈ ਨਾ?
ਇਸ ਕਰਕੇ ਹੁਣ ਜਿਹੜੇ ਇੰਸਟੀਟਿਊਸ਼ਨਸ ਨੇ, ਜਿਹੜਾ ਕਾਲਜ ਹੈ, ਸਕੂਲ ਹੈ, ਉਹ ਕਿਸੇ ਵਿਦਿਆਰਥੀ ਨੂੰ ਨਹੀਂ ਘੜ ਰਿਹਾ, ਬੱਚੇ ਦੀ ਸ਼ਖਸੀਅਤ ਨੂੰ ਘੜ ਰਹੇ ਨੇ ਇਹ ਸਾਰੇ ਗੈਜਟਸ। ਔਰ ਇਹ ਗੈਜਟਸ ਆਪਣੇ ਆਪ ਇਸ ਤਰ੍ਹਾਂ ਨਹੀਂ ਕਰ ਰਹੇ, ਇਹਨਾਂ ਦੇ ਪਿੱਛੇ ਟੈਕ ਕੰਪਨੀਆਂ ਖੜੀਆਂ ਨੇ, ਜਿਨ੍ਹਾਂ ਦੇ ਕੋਲ ਬਹੁਤ ਵੱਡੇ ਬਜਟ ਨੇ, ਜਿਨ੍ਹਾਂ ਦੇ ਕੋਲ ਇੰਨੀ ਸਰਮਾਇਆਕਾਰੀ ਹੈ ਜਿਹਦਾ ਮੁਕਾਬਲਾ ਸਾਹਿਤ ਵਾਲੇ ਖੇਤਰ ਵਿੱਚ ਕੋਈ ਵੀ ਨਹੀਂ ਕਰ ਸਕਦਾ। ਉਹਨਾਂ ਦੇ ਕੋਲ ਵੱਖਰੇ ਵੱਖਰੇ, ਜਿਸ ਤਰ੍ਹਾਂ ਹਿਊਮਨ ਰਿਸੋਰਸ ਮੈਨੇਜਮੈਂਟ ਦਾ ਡਿਪਾਰਟਮੈਂਟ ਹੈ, ਇਸ ਤਰ੍ਹਾਂ ਰਿਸਰਚ ਐਂਡ ਡਿਵੈਲਪਮੈਂਟ the we department ਹੈ, ਜਿੱਥੇ ਹਰ ਰੋਜ਼ ਇਹ ਰਿਸਰਚ ਹੋ ਰਹੀ ਹੈ ਕਿ ਬੰਦੇ ਦੀ ਸਾਈਕੋਲੋਜੀ ਦਾ ਕਿਹੜਾ ਪੱਖ ਹੈ, ਉਹਨੂੰ ਕਿਸ ਤਰ੍ਹਾਂ ਅਸੀਂ ਕਾਬੂ ਕਰਨਾ ਹੈ। ਜਦੋਂ ਕੁਝ ਬੰਦੇ ਐਪਲ ਕੰਪਨੀ ਨੂੰ ਛੱਡ ਕੇ ਬਾਹਰ ਆਏ ਤਾਂ ਉਹਨਾਂ ਦੱਸਿਆ ਕਿ ਸਾਨੂੰ ਟਾਰਗੇਟ ਮਿਲਦਾ ਸੀ ਕਿ ਤੁਸੀਂ ਐਪਲ ਨੂੰ ਸਿਡਕਟਿਵ ਬਣਾਉਣਾ ਹੈ। ਸਿਡਕਟਿਵ ਦਾ ਮਤਲਬ ਕਿ ਬੰਦੇ ਨੂੰ ਉਹਦੀ ਲਤ ਲੱਗ ਜੇ, ਐਡਿਕਸ਼ਨ ਹੋ ਜਾਏ। ਜਿਸ ਤਰ੍ਹਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਪੇਸ਼ਕਾਰੀ ਹੈ, ਜਿਸ ਤਰ੍ਹਾਂ ਦਾ ਉਹਦੇ ਉੱਤੇ ਕੰਟੈਂਟ ਆ ਰਿਹਾ, ਉਹਦੀ ਐਡਿਕਸ਼ਨ ਲੱਗ ਰਹੀ ਹੈ ਬੰਦਿਆਂ ਨੂੰ, ਤੇ ਉਸ ਐਡਿਕਸ਼ਨ ਦਾ ਕਰਕੇ ਬੰਦੇ ਦੇ ਅੰਦਰੋਂ ਬਹੁਤ ਕੀਮਤੀ ਚੀਜ਼ਾਂ ਮਰ ਰਹੀਆਂ ਨੇ, ਜਿਹੜਾ ਉਹਦਾ ਅਸਲੀ ਸਰਮਾਇਆ ਸੀਗਾ, ਜਿਹਦਾ ਕਰਕੇ ਉਹ ਕਵੀ ਬਣਦਾ ਸੀ, ਜਿਹਦਾ ਕਰਕੇ ਉਹਦੇ ਅੰਦਰ ਸੋਹਜ ਸੀ, ਜਿਹਦਾ ਕਰਕੇ ਉਹ ਕਵਿਤਾ ਨੂੰ ਮਾਣਦਾ ਸੀ। ਇਸ ਕਰਕੇ ਪਿਛਲੇ ਮੇਲੇ ਦੇ ਦੌਰਾਨ ਇਸ ਪੁਸਤਕ ਮੇਲੇ ਵਿੱਚ ਵਿਕੀਆਂ ਹੋਈਆਂ ਕਿਤਾਬਾਂ ਦਾ ਇੱਕ ਸਰਵੇ ਇੱਕ ਬੜਾ ਸਿਆਣਾ ਬੰਦਾ ਆ, ਉਹਨੇ ਨੈੱਟ ਤੇ ਪਾਇਆ। ਇੱਕ ਦੋ ਬੰਦਿਆਂ ਨਾਲ ਮੇਰੀ ਜ਼ਬਾਨੀ ਗੱਲ ਹੋਈ, ਉਹਨੇ ਕਿਹਾ ਵੀ ਲੱਖਾਂ ਰੁਪਈਆਂ ਦੀਆਂ ਕਿਤਾਬਾਂ ਵਿਕੀਆਂ ਨੇ ਸ਼ਾਇਰੀ ਦੀਆਂ। ਮੈਂ ਕਿਹਾ ਜੀ ਕਿਸ ਸ਼ਾਇਰ ਨੂੰ ਜ਼ਿਆਦਾ ਪੜ੍ਹਿਆ ਜਾ ਰਿਹਾ? ਤੇ ਉਹਦਾ ਕਹਿਣਾ ਸੀ ਕਿ ਐਵੇਂ ਕਿਵੇਂ ਦੀ ਸ਼ਾਇਰੀ ਪੜ੍ਹੀ ਜਾ ਰਹੀ, ਮੈਂ ਤੂੰ ਦੀ ਸ਼ਾਇਰੀ, ਜਿਹੜੀ ਨੌਜਵਾਨ ਰੋਮਾਂਸ ਦੇ ਵਿੱਚ ਇੱਕ ਦੂਸਰੇ ਨੂੰ ਸ਼ਾਇਰੀ ਮੈਸੇਜ ਕਰਕੇ ਭੇਜ ਸਕਦੇ ਨੇ, ਸਿਰਫ ਉਸ ਪੱਧਰ ਦੀ ਸ਼ਾਇਰੀ।
ਮੈਂ ਕਿਹਾ ਜੇ ਸ਼ਾਇਰ ਪੜ੍ਹੇ ਜਾ ਰਹੇ ਨੇ, ਪਤਾ ਲੱਗੇ ਕਿਹੜੇ ਸ਼ਾਇਰ ਪੜ੍ਹੇ ਜਾ ਰਹੇ ਨੇ। ਕਿਸੇ ਆਈਡੀਓਲੋਜੀ ਨੂੰ ਲੋਕ ਜ਼ਿਆਦਾ ਪਸੰਦ ਕਰਨ ਲੱਗ ਗਏ ਨੇ, ਕਿਸੇ ਸੁਹਜ ਪਰੰਪਰਾ ਵੱਲ ਜ਼ਿਆਦਾ ਝੁਕ ਗਏ ਨੇ, ਜਾਂ ਲੋਕ ਕੀ ਪੜ੍ਹ ਰਹੇ ਨੇ? ਜਿਹੜੀਆਂ ਉਹ ਲੱਖਾਂ ਕਰੋੜਾਂ ਦੀਆਂ ਕਿਤਾਬਾਂ ਵਿਕ ਰਹੀਆਂ ਨੇ, ਉਹਦੇ ਜਿਹੜਾ ਕੰਟੈਂਟ ਹੈ ਉਹ ਬਹੁਤ ਨੀਵੇਂ ਪੱਧਰ ਦਾ ਹੈ। ਸ਼ਾਇਦ ਉਹਨੂੰ ਭਾਟੀਆ ਸਾਹਿਬ ਦੀ ਜ਼ਬਾਨ 'ਚ ਅਣਸਾਹਿਤ ਕਿਹਾ ਜਾਵੇ, ਆਲੋਚਕ ਦੀ ਜ਼ਬਾਨ 'ਚ ਉਹਨੂੰ ਹੋ ਸਕਦਾ ਅਣਸਾਹਿਤ ਕਹਿਣਾ ਪਵੇ, ਇਹਨੂੰ ਸਾਹਿਤ ਮੰਨਣ ਤੋਂ ਇਨਕਾਰੀ ਹੋ ਜਾਵੇ। ਤੇ ਉਸ ਨੂੰ ਮੰਨਣ ਵਾਲੇ ਬੰਦੇ ਦੀਆਂ ਸਾਹਿਤਕ ਸੁਹਜਾਤਮਕ ਰੁਚੀਆਂ ਦਾ ਫਿਰ ਆਪਾਂ ਵੈਲੂਏਸ਼ਨ ਕਰ ਸਕਦੇ ਹਾਂ। ਸੋ ਮੈਂ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਇਹ ਗੱਲ ਕਰਨੀ ਸੀਗੀ, ਇਸ ਕਰਕੇ ਮੈਂ ਇਹਦੇ ਜ਼ਿਆਦਾ ਪੱਖ ਨਹੀਂ ਖੋਲ੍ਹਣੇ। ਗੱਲ ਇਹ ਹੈ ਕਿ ਜਿਹੜੀਆਂ ਟੈਕ ਕੰਪਨੀ ਨੇ ਉਹਨਾਂ ਕੋਲ ਸਰਮਾਇਆਕਾਰੀ ਜ਼ਿਆਦਾ ਹੈ, ਉਹਨਾਂ ਕੋਲ ਰਿਸਰਚ ਐਂਡ ਡਿਵੈਲਪਮੈਂਟ ਦੇ ਸਾਧਨ ਜ਼ਿਆਦਾ ਹੈ, ਜਿਸ ਕਰਕੇ ਉਹਨਾਂ ਦੇ ਸਾਹਮਣੇ ਜਿਹੜਾ ਟਾਰਗੇਟ ਹੈ, ਜਿਸ ਮਨੁੱਖ ਨੂੰ ਉਹ ਘੜਨਾ ਤੇ ਆਪਣੇ ਤਰੀਕੇ ਨਾਲ ਸਾਜਣਾ ਚਾਹੁੰਦੇ ਨੇ, ਉਹ ਉਹਦੇ ਵਿੱਚ ਕਾਮਯਾਬ ਹੋ ਰਹੇ ਨੇ ਲਗਾਤਾਰ। ਤੇ ਸਾਡੇ ਹੀ ਬੱਚੇ, ਸਾਡੇ ਹੀ ਸਾਹਮਣੇ, ਜਾਗਰੂਕ ਬੰਦਿਆਂ ਦੇ ਸਾਹਮਣੇ ਹੀ ਸਾਡੀਆਂ ਪੀੜ੍ਹੀਆਂ ਉਹ ਤੋਂ ਅਸਰਅੰਦਾਜ਼ ਹੋਈ ਜਾ ਰਹੀਆਂ ਨੇ, ਉਸ ਰੂਪ ਵਿੱਚ ਢਲਦੀਆਂ ਜਾ ਰਹੀਆਂ ਨੇ ਜਿੱਧਰ ਉਹ ਢਲਣਾ ਚਾਹੁੰਦੇ ਨੇ। ਤੋ ਇਹ ਉਹਨਾਂ ਦੀ ਇੱਕ ਕਾਮਯਾਬੀ ਹੈ। ਤੇ ਇਹ ਚੈਲੰਜ ਜਿੱਥੇ ਜ਼ਿੰਦਗੀ ਨੂੰ ਹੈ, ਉੱਥੇ ਸਾਹਿਤ ਨੂੰ ਇਸ ਕਰਕੇ ਹੈ ਕਿ ਜੇ ਬੰਦੇ ਦੇ ਅੰਦਰ ਸਾਹਿਤ ਨੂੰ ਮਾਣਨ ਦੀ ਰੁਚੀ ਘੱਟ ਰਹੀ ਹੈ, ਸਿਰਜਣਾਤਮਕ ਰੁਚੀ ਘੱਟ ਰਹੀ ਹੈ, ਤੇ ਕੱਲ੍ਹ ਨੂੰ ਸਾਹਿਤ ਸਿਰਜਣਾ ਦੀ ਵੀ ਸਮਰੱਥਾ ਘੱਟ ਜਾਣੀ ਹੈ। ਤੇ ਇਸ ਨੂੰ ਤੁਸੀਂ ਹੁਣ ਲੰਮੇ ਸਪੈਨ ਵਿੱਚ ਦੇਖ ਲਓ ਕਿ ਜਿਸ ਤਰ੍ਹਾਂ ਦੇ ਕਿੱਸਾਕਾਰਾਂ ਦੇ ਸਾਹਿਤ ਦੇ ਪ੍ਰਤੀ ਪੈਟਰਨ ਸਨ, ਸਾਹਿਤ ਸਿਰਜਣਾ ਦੇ ਪ੍ਰਤੀ, ਉਸ ਤਰ੍ਹਾਂ ਦੇ ਮਾਰਕਸਵਾਦੀ ਆਲੋਚਨਾ ਔਰ ਮਾਰਕਸਵਾਦੀ ਸਿਸਟਮਸ ਦੇ ਆਉਣ ਤੋਂ ਬਾਅਦ ਵਾਲੇ ਸਾਹਿਤਕਾਰਾਂ ਦੇ ਨਹੀਂ ਬਣ ਸਕੇ। ਪੰਜਾਬ ਦੇ ਵਿੱਚ ਕੋਈ ਵੱਡਾ ਮਹਾਂਕਾਵਿ ਨਹੀਂ ਲਿਖਿਆ ਜਾ ਸਕਿਆ। ਔਰ ਉਸ ਤੋਂ ਬਾਅਦ ਜਦੋਂ ਹੁਣ ਇਹ ਟੈਕਨੀਕ ਆ ਗਈ ਹੈ, ਇਹ ਅਗਲੀ ਚੀਜ਼ ਆ ਗਈ ਆ, ਤਾਂ ਹੁਣ ਇਹਦੇ ਵਿੱਚ ਵੱਡੀਆਂ ਸਾਹਿਤਕ ਰਚਨਾਵਾਂ ਦੀ ਸਮਰੱਥਾ ਘੱਟ ਜਾਏਗੀ, ਵੱਡੇ ਸਟਰਕਚਰ ਵਾਲੀਆਂ ਸਾਹਿਤਕ ਰਚਨਾਵਾਂ ਦੀ, ਛੋਟੀਆਂ ਦੀ ਆ ਜਾਏਗੀ, ਕਿਉਂਕਿ ਬੰਦਿਆਂ ਦੀ ਇਹਦੇ ਨਾਲ ਸਾਈਕੋਲੋਜੀ ਇਸ ਤਰ੍ਹਾਂ ਦੀ ਬਣ ਰਹੀ ਹੈ। ਜਿਹੜੇ ਬੰਦੇ ਇਹਦੇ ਪਿੱਛੇ ਕੰਮ ਕਰਦੇ ਨੇ, ਜਿਹੜੇ ਰੀਲਾਂ ਵਾਲੇ ਬੰਦਿਆਂ ਨੂੰ ਸੁਜੈਸ਼ਨ ਦਿੰਦੇ ਨੇ, ਜਾਂ ਜਿਹੜੀ ਸਿਨੇਮਾਟੋਗ੍ਰਾਫੀ ਹੈ ਉਹਦੇ ਵਿੱਚ ਪੜ੍ਹਾਇਆ ਜਾਂਦਾ ਕਿ ਇੱਕ ਬੰਦਾ ਇੱਕ ਦ੍ਰਿਸ਼ ਨੂੰ ਜ਼ਿਆਦਾ ਚਿਰ ਨਹੀਂ ਦੇਖ ਸਕਦਾ, ਇਸ ਲਈ ਹਰ 3 ਸੈਕਿੰਡ ਤੋਂ ਬਾਅਦ ਦ੍ਰਿਸ਼ ਬਦਲਣਾ ਚਾਹੀਦਾ। 3 ਸੈਕਿੰਡ ਤੋਂ ਵੱਧ ਕਿਸੇ ਵੀ ਵੀਡੀਓ ਕੰਟੈਂਟ ਦੇ ਵਿੱਚ ਕੰਸੰਟਰੇਸ਼ਨ ਨਹੀਂ ਰਹਿ ਸਕਦੀ ਬੰਦੇ ਦੀ, ਇਹ ਵੀਡੀਓ ਵਾਲੇ ਬੰਦਿਆਂ ਦਾ ਮੰਨਣਾ ਹੈ। ਇਸ ਲਈ ਹਰ 3 ਸੈਕਿੰਡ ਤੋਂ ਬਾਅਦ ਦ੍ਰਿਸ਼ ਨੂੰ ਬਦਲ ਰਹੇ ਨੇ। ਇਹਦੇ ਨਾਲ ਕੀ ਹੋ ਰਿਹਾ ਕਿ ਮਨੁੱਖ ਨੂੰ ਇੱਕ ਆਦਤ ਪੈ ਰਹੀ ਹੈ ਕਿ ਉਹਦੇ ਸਾਹਮਣੇ ਲਗਾਤਾਰ ਚੀਜ਼ਾਂ ਤਬਦੀਲ ਹੁੰਦੀਆਂ ਜਾਣ। ਜਿਹੜੇ ਸਾਹਿਤ ਦੇ ਵੱਡੇ ਰੂਪ ਨੇ, ਜਿਵੇਂ ਨਾਵਲ ਹੈ, ਉਹਨੂੰ ਸਮਝਣ ਲਈ ਜਿਸ ਤਰ੍ਹਾਂ ਦਾ ਸਬਰ, ਜਿਸ ਤਰ੍ਹਾਂ ਦੀ ਬੈਠਕ ਚਾਹੀਦੀ ਹੈ, ਜਿਸ ਤਰ੍ਹਾਂ ਦੀ ਇਕਾਗਰਤਾ ਚਾਹੀਦੀ ਹੈ, ਨਵਾਂ ਮਨੁੱਖ ਉਸ ਇਕਾਗਰਤਾ ਨੂੰ ਖੋ ਰਿਹਾ। ਇਹ ਸੰਕਟ ਦੇਖੋ ਟੈਕਨੀਕ ਚੋਂ ਸੁਸਾਇਟੀ 'ਚ ਆਇਆ, ਸੁਸਾਇਟੀ ਚੋਂ ਹੁਣ ਸਾਹਿਤ ਨੂੰ ਦਰਪੇਸ਼ ਹੋ ਜਾਣਾ। ਤੋ ਆਪਾਂ ਸਾਹਿਤ ਦੇ ਹਵਾਲੇ ਨਾਲ ਗੱਲ ਕਰ ਰਹੇ ਹਾਂ, ਇਹ ਉਨਾ ਹੀ ਸਮਾਜ ਵਿਗਿਆਨ ਦੇ ਬਾਕੀ ਜਿੰਨੇ ਸਬਜੈਕਟ ਨੇ ਉਹਨਾਂ ਦੇ ਚਿੰਤਾ ਦਾ ਵਿਸ਼ਾ ਹੈ। ਜੇ ਕ੍ਰਿਟੀਕਲ ਥਿੰਕਿੰਗ ਦੀ ਗੱਲ ਕਰੀਏ, ਅੱਗੇ ਕਿਸੇ ਵੀ ਯੁੱਗ ਨਾਲੋਂ ਸਾਡੇ ਕੋਲ ਇਨਫੋਰਮੇਸ਼ਨ ਜ਼ਿਆਦਾ ਹੈ।
ਇੱਕ ਸ਼ਬਦ ਆਉਂਦਾ ਡਰਾਊਨਿੰਗ, ਡੁੱਬ ਜਾਓ ਭਾਵੇਂ ਇਹਦੇ ਵਿੱਚ, ਇੰਨਾ ਹੜ੍ਹ ਵਗ ਰਿਹਾ ਹੈ, ਸੂਚਨਾ ਦਾ ਇੰਨਾ ਹੜ੍ਹ ਹੈ ਕਿ ਭਾਵੇਂ ਬੰਦਾ ਉਹ 'ਚ ਡੁੱਬ ਕੇ ਮਰ ਜਾਏ, ਚਲੋ ਮਰਦਾ ਤਾਂ ਨਹੀਂ, ਪਰ ਅੰਡਰਸਟੈਂਡਿੰਗ ਦਾ ਪੱਧਰ ਓਨਾ ਉੱਚਾ ਨਹੀਂ ਹੋ ਸਕਿਆ। ਸੋ ਇਹ ਜਿਹੜਾ ਅਸੀਂ ਇਹਨੂੰ ਫਿਰ ਕਿਸੇ ਫਿਲਾਸਫਰ ਦੇ ਬੈਂਚਮਾਰਕ ਨਾਲ ਹੀ ਤੁਲਨਾ ਕਰਕੇ ਦੇਖਾਂਗੇ ਨਾ ਕਿ ਕਿਹੜਾ ਲਗਾਤਾਰ ਤਬਦੀਲੀ ਚਾਹੀਦੀ। ਇਸੇ ਕਰਕੇ ਬੱਚੇ ਜਿਹੜੇ ਨੇ ਉਹਨਾਂ 'ਚ ਟਿਕਾਅ ਘਟ ਰਿਹਾ, ਇੱਥੇ ਆਡੀਅੰਸ ਘਟ ਰਹੀ ਹੈ, ਹਰ ਹਰ ਚੀਜ਼ ਪਾਸੇ ਸੰਕਟ ਖੜਾ ਹੋ ਰਿਹਾ। ਤੋ ਇਹ ਇਸ ਤਰ੍ਹਾਂ ਬੰਦੇ ਦੀ ਸ਼ਖਸੀਅਤ ਵਿੱਚ ਜਿਹੜੇ ਆ ਰਹੇ ਵਿਗਾੜ ਨੇ, ਇਹ ਸਾਹਿਤ ਨੂੰ ਅਸਲੀ ਸੰਕਟ ਪੈਦਾ ਕਰਨਗੇ, ਕਿਸੇ ਦਿਨ ਨੂੰ ਚੁਣੌਤੀ ਪੈਦਾ ਕਰ ਦੇਣਗੇ, ਇਹ ਲੱਗ ਰਿਹਾ। ਇੱਕ ਗੱਲ ਮੈਂ ਡਾਕਟਰ ਗੁਰਭਗਤ ਸਿੰਘ ਦੇ ਹਵਾਲੇ ਨਾਲ ਕਰਨੀ ਚਾਹੁੰਦਾ। ਉਹਨਾਂ ਦਾ ਇੱਕ ਲੇਖ ਹੈ ਪੰਜਾਬ ਦੀ ਹਸਤੀ ਦਾ ਸਵਾਲ। ਲੇਖ ਦਾ ਨਾਂ ਪੰਜਾਬ ਦੀ ਹਸਤੀ, ਇਕੱਲਾ ਇੰਨਾ ਹੀ ਹੈ, ਅੱਗੋਂ ਸਵਾਲ ਮੈਂ ਆਪਣੇ ਕੋਲੋਂ ਜੋੜ ਲਿਆ। ਤੇ ਉਹਨਾਂ ਨੇ ਕਿਹਾ ਕਿ ਜਿਹੜੀ ਪੰਜਾਬ ਦੇ ਵਿੱਚ ਸਿੱਖ ਗੁਰੂਆਂ ਨੇ ਤੇ ਬਾਕੀ ਬਾਣੀਕਾਰਾਂ ਨੇ ਕ੍ਰਾਂਤੀ ਲਿਆਂਦੀ ਹੈ, ਉਹਨੂੰ ਅਸੀਂ ਸੈਕੂਲੈਰਿਟੀ ਦੇ ਨਾਂ ਹੇਠ ਨਜ਼ਰਅੰਦਾਜ਼ ਕੀਤਾ ਹੈ ਤੇ ਇਹਦਾ ਕਰਕੇ ਅਸੀਂ ਪੰਜਾਬ ਦਾ ਅਸਲ ਨੁਕਸਾਨ ਕੀਤਾ ਹੈ। ਜਿਹੜੀਆਂ ਪੰਜਾਬ ਦੀਆਂ ਲੈਫਟਿਸਟ, ਸੈਕੂਲਰ, ਲਿਬਰਲ ਸੈਕੂਲਰ ਧਿਰਾਂ ਨੇ ਇਸ ਚੀਜ਼ ਨੂੰ ਆਧਾਰ ਬਣਾ ਕੇ ਸਿਰਜਣਾਤਮਕ ਪ੍ਰਕਿਰਿਆ ਵਿੱਚ ਆਉਣ ਤੋਂ ਰੋਕਣ ਵਿੱਚ ਆਪਣੀ ਭੂਮਿਕਾ ਨਿਭਾਈ ਹੈ, ਉਹਨਾਂ ਨੇ ਅਸਲ ਪੰਜਾਬ ਦਾ ਨੁਕਸਾਨ ਕੀਤਾ ਹੈ, ਜਿਸ ਕਰਕੇ ਪੰਜਾਬ ਆਪਣੀ ਹਸਤੀ ਪ੍ਰਤੀ ਉਸ ਤਰ੍ਹਾਂ ਦਾ ਔਥੈਂਟਿਕ ਸਟੈਂਡ ਨਹੀਂ ਲੈ ਪਾ ਰਿਹਾ। ਦੁਨੀਆ ਦੇ ਵਿੱਚ ਪੰਜਾਬ ਦੀ ਮਨੁੱਖ ਦੀ ਹੋਂਦ ਬਾਰੇ ਜਿਸ ਤਰ੍ਹਾਂ ਦੀ ਵਿਆਖਿਆ ਧਰਮ ਗ੍ਰੰਥ ਵਿੱਚ ਹੈ, ਉਸ ਤਰ੍ਹਾਂ ਦੀ ਇਸ ਸਾਰੀ ਖਲਕਤ ਜਿਹੜੀ ਇਕੱਠੀ ਹੋਈ ਹੈ, ਇਹਨਾਂ ਤੋਂ ਕਿਸੇ ਦੇ ਮਨ ਵਿੱਚ ਇਸ ਵੇਲੇ ਨਹੀਂ ਹੈ। ਜਿਹੜੀ ਚੀਜ਼ ਸਾਡੇ ਧਰਮ ਗ੍ਰੰਥ 'ਚ ਲਿਖੀ ਹੈ, ਉਸ ਤੋਂ ਇਹ ਬੰਦੇ ਟੁੱਟ ਕੇ ਜੀ ਰਹੇ ਨੇ ਤੇ ਇਹਦੇ ਵਿੱਚ ਜ਼ਿੰਮੇਵਾਰ ਧਿਰਾਂ ਅਕੈਡਮਿਕਸ ਵੀ ਹੈ, ਉਹ 'ਚ ਸਿਰਜਣਾਤਮਕ ਧਿਰਾਂ ਵੀ ਨੇ। ਤੋ ਜਦੋਂ ਸਾਹਿਤ ਸਿਰਜਣਾ ਹੁੰਦੀ ਹੈ ਤਾਂ ਆਪਣੀ ਧਰਤੀ ਦੇ ਵੱਡੇ ਸਵਾਲਾਂ ਨੂੰ ਸਨਮੁਖ ਰੱਖਦੀ ਹੈ। ਸੋ ਸਮਾਂ ਬਹੁਤ ਥੋੜ੍ਹਾ ਹੈ, ਇੰਨੇ ਸਮੇਂ 'ਚ ਇੰਨੀਆਂ ਗੱਲਾਂ ਹੋ ਸਕਦੀਆਂ ਕਿ ਡਾਕਟਰ ਗੁਰਭਗਤ ਸਿੰਘ ਦੇ ਹਵਾਲੇ ਨਾਲ, ਇੱਕ ਤੇ ਤਕਨੀਕ ਦੇ ਹਵਾਲੇ ਨਾਲ ਮੈਂ ਗੱਲ ਕੀਤੀ ਜਿਹੜੀ ਉਹ ਜਿੰਨੀ ਕੁ ਆਪਾਂ ਕਰ ਸਕੇ। ਦੂਸਰੀ ਗੱਲ ਹੈ ਕਿ ਪੰਜਾਬ ਦੀ ਹਸਤੀ ਦਾ ਸਵਾਲ ਉੱਥੇ ਖੜਾ ਹੈ। ਉਹ ਕਹਿੰਦੇ ਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਾਣੀਕਾਰਾਂ ਨੇ ਜੋ ਕ੍ਰਾਂਤੀ ਲਿਆਂਦੀ ਤੇ ਜਿਸ ਦਾ ਅਭਿਆਸ ਅਜੇ ਅਪੂਰਨ ਪਿਆ ਹੈ, ਉਹ ਵੀ ਕਹਿ ਰਹੇ ਸੀ ਅਪੂਰਨ ਪਿਆ ਆ, ਉਹਦੀ ਕੰਟੀਨਿਊਟੀ ਉਸ ਤਰ੍ਹਾਂ ਜ਼ਿੰਦਗੀ ਵਿੱਚ ਨਹੀਂ ਦਿਸ ਰਹੀ। ਉਹਨੇ ਸਾਰੇ ਪਾਸੇ ਅਸਰ ਅੰਦਾਜ਼ ਹੋਣਾ ਸੀ ਨਾ, ਉਹਨੇ ਸਾਹਿਤ ਵਿੱਚ ਵੀ ਹੋਣਾ ਸੀ, ਅਕੈਡਮਿਕਸ ਵਿੱਚ ਵੀ ਹੋਣਾ ਸੀ, ਉਹਨੇ ਸਰਮਾਇਆਕਾਰੀ ਵਿੱਚ ਵੀ ਹੋਣਾ ਸੀ, ਉਹਨੇ ਨਿਜ਼ਾਮ ਤੰਤਰ ਦੇ ਵਿੱਚ, ਰਾਜਨੀਤੀ ਵਿੱਚ, ਹਰ ਜਗ੍ਹਾ ਤੇ ਉਹਨੇ ਅਸਰ ਅੰਦਾਜ਼ ਹੋਣਾ ਸੀ, ਉਹ ਨਹੀਂ ਹੋ ਪਾਇਆ।
ਅਪੂਰਨ ਪਿਆ ਹੈ, ਉਸ ਨੂੰ ਆਪਣੇ ਆਪ ਨੂੰ ਸੈਕੂਲਰ ਸਿੱਧ ਕਰਨ ਲਈ ਅਣਗੌਲਿਆ ਰੱਖਣਾ ਪੰਜਾਬ ਦਾ ਨੁਕਸਾਨ ਕਰਨਾ ਹੈ। ਇਹ ਸਿਰਫ ਮੈਂ ਦੁਹਰਾਈ ਕੀਤਾ ਉਸ ਚੀਜ਼ ਦਾ। ਦੂਸਰੀ ਗੱਲ ਇਸੇ ਲੇਖ ਵਿੱਚ ਅੱਗੇ ਚੱਲ ਕੇ ਆਉਂਦੀ ਹੈ ਕਿ ਪੰਜਾਬ ਦੀ ਅਸਲ ਤੇ ਵਿਲੱਖਣ ਸਿਧਾਂਤਕ ਵਿਰਾਸਤ ਅਜੇ ਅਣਗੌਲੀ ਅਤੇ ਨਿਰਅਭਿਆਸੀ ਪਈ ਹੈ। ਸੋ ਇਹਦਾ ਮਤਲਬ ਹੈ ਕਿ ਜਿਹੜਾ ਸਿਧਾਂਤਕ ਵਿਲੱਖਣਤਾ ਦੀ ਵਿਰਾਸਤ ਨਾਲ ਜੁੜਨ ਵਾਲਾ ਪ੍ਰੋਸੈਸ ਹੈ, ਉਹ ਵੀ ਇੱਕ ਸਾਡੇ ਲਈ ਚੁਣੌਤੀ ਹੈ, ਸੰਕਟ ਹੈ ਭਾਸ਼ਾ ਲਈ ਤੇ ਸਾਹਿਤ ਲਈ। ਸੋ ਇਹ ਦੋ ਹੀ ਮੇਰੇ ਨੁਕਤੇ ਨੇ। ਸੰਭਾਵਨਾਵਾਂ ਦੀ ਗੱਲ ਵੀ ਇਹਦੇ ਵਿੱਚ ਸ਼ਾਮਲ ਹੈ ਕਿ ਜੇ ਅਸੀਂ ਇਹਨਾਂ ਦੋ ਚੀਜ਼ਾਂ ਦੇ ਨਾਲ ਆਪਣਾ ਸੰਘਰਸ਼ ਕਰਦੇ ਹਾਂ ਤੇ ਇਹਦੇ ਵਿੱਚੋਂ ਜੇਤੂ ਹੋ ਕੇ ਨਿਕਲਦੇ ਹਾਂ ਤੇ ਸਾਡੀਆਂ ਸੰਭਾਵਨਾਵਾਂ ਬਹੁਤ ਵੱਧ ਨੇ, ਨਹੀਂ ਤੇ ਇਹ ਸੰਭਾਵਨਾਵਾਂ ਸੁੰਗੜ ਜਾਣਗੀਆਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਇਸ ਚੱਲਦੇ ਸੈਸ਼ਨ 'ਚ ਸਾਡੇ ਵਿੱਚ ਡਾਕਟਰ ਪਰਮਜੀਤ ਸਿੰਘ ਢੀਂਗਰਾ ਜੀ ਵੀ ਆਏ ਆ, ਮੈਂ ਉਹਨਾਂ ਦਾ ਸਵਾਗਤ ਕਰਦਾ। ਸਰਦਾਰ ਸੰਤੋਖ ਸਿੰਘ ਸੇਠੀ ਜੀ, ਸੈਕਟਰੀ ਸਕੂਲਜ਼ ਨੇ ਸਾਡੇ ਖਾਲਸਾ ਕਾਲਜ ਚੈਰੀਟੇਬਲ ਸੁਸਾਇਟੀ ਅੰਮ੍ਰਿਤਸਰ ਦੇ, ਉਹਨਾਂ ਨੂੰ ਜੀ ਆਇਆਂ ਕਹਿਣਾ। ਰਮੇਸ਼ ਜਾਦਵ ਜੀ ਤੇ ਭੁਪਿੰਦਰ ਸੰਧੂ ਜੀ ਆਏ ਆ, ਉਹਨਾਂ ਦਾ ਵੀ ਮੈਂ ਸਵਾਗਤ ਕਰਦਾ ਜੀ। ਤੇ ਪ੍ਰਿੰਸੀਪਲ ਸਾਹਿਬ ਸਾਡੇ ਅੱਗੇ, ਉਹਨਾਂ ਨੂੰ ਮੈਂ ਧੰਨਵਾਦ ਕੀਤਾ, ਉਹ ਫਿਰ ਚਲੇ ਗਏ। ਸੋ ਸਰ ਦੇ ਰੁਝੇਵੇਂ ਇਹੋ ਜਿਹੇ ਆ। ਮੈਂ ਬਹੁਤ ਬਹੁਤ ਸਵਾਗਤ ਕਰਦਾ ਸਰ, ਤੁਸੀਂ ਆ ਗਏ। ਇੱਕ ਬੇਨਤੀ ਹੈ ਕਿ ਤੁਸੀਂ ਆ ਜਾਓ, ਕਿਉਂਕਿ ਫਿਰ ਐਂਡ ਤੇ ਧੰਨਵਾਦ ਵੀ ਕਰਨਾ। ਉੱਪਰ ਆ ਜਾਓ ਤੁਸੀਂ ਆਪਣੀ ਜਗ੍ਹਾ ਤੇ ਸਰ। ਆਓ ਆਤਮ ਸਰ, ਉੱਪਰ ਆ ਜਾਓ। ਬਹੁਤ ਬਹੁਤ ਤੁਹਾਡਾ ਸਵਾਗਤ ਸਰ। ਤੁਸੀਂ ਸਾਡੇ ਚੰਦਰਮਾ ਜੋ, ਤੁਹਾਡੇ ਆਲੇ ਦੁਆਲੇ ਹੀ ਘੁੰਮਣਾ ਸਰ।